ਇਹ ਸ਼ਸਤਰ ਵੀ ਬੜੇ ਕੀਮਤੀ ਨੇ। ਮਹਾਰਾਜ ਕਹਿੰਦੇ ਨੇ, ਬਿਨਾਂ ਸ਼ਸਤਰ ਕੇ ਸੰਗ ਦੇਵੋ ਨਾ ਦੀਦਾਰੈ, ਇਹ ਮੋਰ ਆਗਿਆ ਸੁਣੋ ਰੇ ਪਿਆਰੇ।
ਸੁਣੋ ਰੇ ਪਿਆਰੇ।
ਮਹਾਰਾਜ ਕਹਿੰਦੇ ਨੇ, ਬਿਨਾਂ ਸ਼ਸਤਰਾਂ ਤੋਂ ਮੈਂ ਤੁਹਾਨੂੰ ਦਰਸ਼ਨ ਦੀਦਾਰੇ ਨਹੀਂ ਦਵਾਂਗਾ। ਮਹਾਰਾਜ ਸਮਝਾਉਂਦੇ ਨੇ, ਪਰ ਅਸੀਂ ਇੱਥੇ ਦੂਰ ਹੁੰਦੇ ਜਾ ਰਹੇ ਹਾਂ ਸ਼ਸਤਰਾਂ ਤੋਂ। ਅੱਜ ਹਜੂਰ ਸਾਹਿਬ ਵੱਲੇ ਜਾਈਏ ਨਾ, ਉਧਰ ਦੀਆਂ ਸੰਗਤਾਂ ਦੇ, ਉਧਰ ਦੇ ਲੋਕਾਂ ਦੇ ਜੇਕਰ ਜਾ ਕੇ ਵੇਖੀਏ, ਕੋਠੇ ਸ਼ਸਤਰਾਂ ਦੇ ਨਾਲ ਭਰੇ ਹੋਏ ਨੇ। ਅੱਜ ਇੱਥੇ ਸਿੱਖੀ ਤੋਂ ਅਸੀਂ ਕਿਉਂ ਦੂਰ ਹੁੰਦੇ ਜਾ ਰਹੇ ਹਾਂ? ਕਿਉਂਕਿ ਅਸੀਂ ਸ਼ਸਤਰ ਤੋਂ ਦੂਰ ਹੋ ਗਏ। ਮਹਾਰਾਜ ਪਤਾ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ ਨੇ, ਜਬ ਹਮਰੇ ਦਰਸ਼ਨ ਕੋ ਆਵੋ, ਬਣ ਸੁਚੇਤ ਤਨ ਸ਼ਸਤਰ ਸਜਾਵੋ।
ਸ਼ਸਤਰ ਸਜਾਓ।
ਇਹ ਸ਼ਸਤਰ ਕੋਈ ਸੰਗਤ ਨੂੰ ਡਰਾਉਣ ਲਈ ਨਹੀਂ ਰੱਖੇ। ਮਹਾਰਾਜ ਕਹਿੰਦੇ ਨੇ, ਜਬ ਹਮਰੇ ਦਰਸ਼ਨ ਕੋ ਆਵੋ, ਬਣ ਸੁਚੇਤ ਤਨ ਸ਼ਸਤਰ ਸਜਾਵੋ। ਜਦੋਂ ਮੇਰੇ ਦਰਸ਼ਨਾਂ ਨੂੰ ਆਉਂਦੇ ਜੇ ਨਾ, ਸ਼ਸਤਰ ਸਜਾ ਕੇ ਆਇਆ ਕਰੋ। ਮਹਾਰਾਜ ਖੁਸ਼ ਹੋ ਜਾਂਦੇ ਨੇ, ਪਾਤਸ਼ਾਹ ਜੀ ਖੁਸ਼ ਹੁੰਦੇ ਨੇ ਸਾਨੂੰ ਵੇਖ ਕੇ।
ਸੱਚ ਹੈ।
ਉਧਰ ਹਜੂਰ ਸਾਹਿਬ ਤੇ ਸਿੰਘ ਤਿਆਰ ਬਰ ਤਿਆਰ ਨੇ। ਜੇ ਕੋਈ ਸਿੱਖਾਂ ਦਾ ਮੁੰਡਾ ਉਧਰ ਕੇਸ ਦਾੜੀ ਕਟਾਉਣ ਨੂੰ ਕਹਿੰਦਾ ਵੀ ਆ, ਤਾਂ ਉਹਦੇ ਘਰ ਦੇ ਉਹਨੂੰ ਬੇਦਖਲ ਕਰ ਦਿੰਦੇ ਨੇ, ਉਹਦੇ ਘਰ ਦੇ ਉਹਦਾ ਗਾਟਾ ਲਾਹ ਦਿੰਦੇ ਨੇ।
ਸੱਚ ਹੈ।
ਇਹ ਸੱਚ ਹੈ ਜੀ, ਜਾ ਕੇ ਵੇਖ ਵੀ ਸਕਦੇ ਆ। ਹਜੂਰ ਸਾਹਿਬ ਤੋਂ ਹੁਕਮ ਹੋ ਜਾਂਦਾ ਹੈ ਵੀ ਇਹ ਬੇਦਖਲ ਹੈ, ਸਿੱਖਾਂ ਦਾ ਬੱਚਾ ਨਹੀਂ। ਅੱਜ ਅਸੀਂ ਇਸੇ ਕਰਕੇ ਦੂਰ ਹੋ ਰਹੇ ਹਾਂ ਕਿਉਂਕਿ ਸਾਡੇ ਕੋਲ ਦਸਮ ਦੀ ਬਾਣੀ ਨਹੀਂ ਰਹੀ, ਅਸੀਂ ਸ਼ਸਤਰ ਤੋਂ ਦੂਰ ਹੋ ਗਏ। ਵਾਪਸ।